ਸਾਨੂੰ ਲੁਧਿਆਣੇ ਘੰਟਾ ਘਰ ਤੋਂ ਥੋੜਾ ਜਿਹਾ ਅੱਗੇ ਮਾਤਾ ਰਾਣੀ ਦੇ ਮੰਦਿਰ ਦੇ ਬਾਹਰ ਪਏ ਬਾਪੂ ਜੀ ਮਿਲੇ। ਬਾਪੂ ਦੇਖ ਵੀ ਨਹੀਂ ਸਕਦਾ ਸੀ, ਤੁਰ ਵੀ ਨਹੀਂ ਸਕਦਾ ਸੀ, ਇੱਕ ਸਾਈਡ ਪੈਰਾਲਾਈਜ਼, ਇੱਕ ਹੱਥ ਤੇ ਇੱਕ ਪੈਰ ਉਹਦਾ। ਬਹੁਤ ਹੀ ਮਾੜੀ ਹਾਲਤ ਦੇ ਵਿੱਚ ਸੀ ਬਾਪੂ। ਤੇ ਉਹਨਾਂ ਦੇ ਪੱਟ ਦੇ ਉੱਤੇ ਮੋਰਨੀ ਬਣੀ ਹੋਈ ਸੀ। ਉਹ ਮੋਰਨੀ ਹੈ ਜਿਹੜੀ ਪੱਟ ਤੇ ਬਣੀ, ਅਸੀਂ ਵੀਡੀਓ 'ਚ ਵੀ ਦਿਖਾਈ ਸੀ। ਉਹ ਦੇਖ ਕੇ ਭੈਣ ਆਈ ਆ, ਇਹਨਾਂ ਦੇ ਬਾਪੂ ਦੇ ਪੱਟ ਤੇ ਮੋਰਨੀ ਬਣੀ ਸੀ ਤੇ ਇਹਨਾਂ ਨੇ ਫੋਟੋ ਵੀ ਦਿਖਾਈ ਆ ਅੱਜ ਤੋਂ 18 ਸਾਲ ਪੁਰਾਣੀ। ਉਹਦੇ ਵਿੱਚ ਕੁਝ ਜ਼ਿਆਦਾ ਸਮਝ ਨਹੀਂ ਆ ਰਹੀ। ਇਦਾਂ ਹੀ ਇਹ ਵੀਰਾ ਆਪਣੇ ਮਾਮੇ ਨੂੰ ਲੱਭਦਾ ਆਇਆ। ਇਹਦੇ ਮਾਮੇ ਦੇ ਵੀ ਟੀਕੇ ਦਾ ਪੱਕੇ ਦਾ ਨਿਸ਼ਾਨ ਸੀ, ਪਰ ਜਿਹੜੀ ਇਹਨਾਂ ਕੋਲ ਤਸਵੀਰ ਆ ਉਹ ਥੋੜੀ ਬਹੁਤੀ ਸਾਨੂੰ ਲੱਗਦੀ ਆ ਵੀ ਬਾਪੂ ਨਾਲ ਮੈਚ ਕਰਦੀ ਆ। ਹੁਣ ਆਪਾਂ ਬਾਪੂ ਜੀ ਨੂੰ ਮਿਲਦੇ ਆ, ਹਸਪਤਾਲ 'ਚ ਦਾਖਲ ਆ। ਪਤਾ ਨਹੀਂ 18 ਸਾਲ ਪੁਰਾਣਾ ਘਰੋਂ ਗੁੰਮਿਆ ਹੋਇਆ ਬਾਪੂ ਲੱਭੂਗਾ ਅੱਜ, ਜਾਂ ਜਿਹੜਾ 2012 ਦੇ ਵਿੱਚ 12 ਸਾਲ ਪਹਿਲਾਂ ਗੁੰਮਿਆ ਸੀ ਉਹ ਲੱਭੂਗਾ। ਬਾਪੂ ਅੱਖਾਂ ਖੋਲ ਅੱਖਾਂ, ਆਹ ਦੇਖ ਕੌਣ ਆਇਆ। ਮੇਲੇ ਤੋਂ ਪਵਾਈ ਸੀ ਬਾਪੂ ਮੋਰਨੀ? ਹੈਂ? ਕਿਹੜੇ ਮੇਲੇ ਤੋਂ? ਕੀ ਨਾਮ ਮੇਲੇ ਦਾ? ਕਿੱਥੋਂ ਵਾਲਾ ਮੇਲਾ?
ਗਰੇਸੀ ਵਾਲਾ ਕਿਹੜਾ, ਘੰਟਾ ਘਰ ਵਾਲਾ ਕਿਹੜਾ?
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ supneya da ghar। ਅੱਜ ਸਾਡੇ ਕੋਲੇ ਦੋ ਪਰਿਵਾਰ ਆਏ ਨੇ। ਵੀਰੇ ਤੁਸੀਂ ਕਿੱਥੋਂ ਆਏ ਹੋ?
ਅਸੀਂ ਲੁਧਿਆਣਾ ਜੀ।
ਇਹ ਵੀਰੇ ਹੁਣੀ ਲੋਕਲ ਲੁਧਿਆਣੇ ਤੋਂ ਆਏ ਨੇ। ਇਹਨਾਂ ਦੇ ਪਰਿਵਾਰਕ ਮੈਂਬਰ ਨੇ। ਤੁਹਾਡੇ ਕੀ ਲੱਗਦੇ ਨੇ?
ਮਾਮਾ ਜੀ ਲੱਗਦੇ।
ਮਾਮਾ ਜੀ ਨੇ। 2012 ਦੇ ਵਿੱਚ ਗੁੰਮ ਗਏ ਸੀ ਉਹ, ਤੇ ਉਹ ਲੱਭੇ ਨਹੀਂ ਇਹਨਾਂ ਨੂੰ ਮੁੜ ਕੇ।
2012। ਜੀ ਨਹੀਂ।
ਤੇ ਇਦਾਂ ਹੀ ਇੱਕ ਫੈਮਿਲੀ ਹੋਰ ਆਈ ਹੈ ਸਾਡੇ ਕੋਲੇ। ਤੁਸੀਂ ਕਿੱਥੋਂ ਆਏ ਭੈਣੇ?
ਜੀ ਟੋਡਰਪੁਰ ਤੋਂ, ਸਮਰਾਲੇ ਕੋਲ।
ਸਮਰਾਲੇ ਕੋਲੋਂ ਟੋਡਰਪੁਰ ਤੋਂ। ਇਹਨਾਂ ਦੇ ਪਿਤਾ ਜੀ ਨੇ, ਉਹ ਕਿਹੜੇ ਸੰਨ ਚ ਗੁੰਮ ਗਏ ਸੀ ਜੀ?
ਸਾਨੂੰ ਤਾਂ ਮੇਰੇ 17, 16, 17 ਸਾਲ।
ਯਾਨੀ ਕਿ 2006-7 ਦੀ ਗੱਲ ਆ, ਉਹ ਘਰੋਂ ਚਲੇ ਗਏ, ਲੱਭੇ ਨਹੀਂ ਮੁੜ ਕੇ। ਦੋਨੋਂ ਪਰਿਵਾਰ ਦੀਆਂ ਜਿਹੜੀਆਂ ਆਸ਼ਾਵਾਂ ਵਾ ਉਹ ਹੈਗੀਆਂ ਸਾਡੇ supneya da ghar ਚ ਆਏ ਹੋਏ ਇੱਕ ਪਰਿਵਾਰਕ ਮੈਂਬਰ ਸਾਡੇ ਬਾਪੂ ਜੀ, ਜਿਹੜੇ ਹਜੇ ਅਨਨੋਨ ਬਾਪੂ ਜੀ ਨੇ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ, ਸਾਨੂੰ ਲੁਧਿਆਣੇ ਘੰਟਾ ਘਰ ਤੋਂ ਥੋੜਾ ਜਿਹਾ ਅੱਗੇ ਮਾਤਾ ਰਾਣੀ ਦੇ ਮੰਦਿਰ ਦੇ ਬਾਹਰ ਪਏ ਬਾਪੂ ਜੀ ਮਿਲੇ। ਸਾਡੇ ਟੀਮ ਦੇ ਮੈਂਬਰ ਅਤੁਲ ਸਾਲਨ ਜੀ ਨੇ ਸਾਨੂੰ ਕਾਲ ਕੀਤੀ। ਬਾਪੂ ਬੋਲ ਵੀ ਨਹੀਂ ਸਕਦਾ, ਬਾਪੂ ਦੇਖ ਵੀ ਨਹੀਂ ਸਕਦਾ ਸੀ, ਤੁਰ ਵੀ ਨਹੀਂ ਸਕਦਾ ਸੀ, ਇੱਕ ਸਾਈਡ ਪੈਰਾਲਾਈਜ਼, ਇੱਕ ਹੱਥ ਤੇ ਇੱਕ ਪੈਰ ਉਹਦਾ। ਬਹੁਤ ਹੀ ਮਾੜੀ ਹਾਲਤ ਦੇ ਵਿੱਚ ਸੀ ਬਾਪੂ। ਤੇ ਜਦੋਂ ਉਹਨਾਂ ਨੂੰ ਲੈ ਕੇ ਆਏ ਸੀ ਉੱਥੋਂ ਅਸੀਂ, ਤੇ ਅੱਜ ਤੱਕ ਬਾਪੂ ਜੀ ਨੇ ਕੁਝ ਵੀ ਨਹੀਂ ਦੱਸਿਆ ਆਪਣੇ ਬਾਰੇ 'ਚ ਹਜੇ ਤੱਕ। ਤੇ ਉਹਨਾਂ ਦੇ ਪੱਟ ਦੇ ਉੱਤੇ ਮੋਰਨੀ ਬਣੀ ਹੋਈ ਸੀ। ਉਹ ਮੋਰਨੀ ਹੈ ਜਿਹੜੀ ਪੱਟ ਤੇ ਬਣੀ, ਅਸੀਂ ਵੀਡੀਓ 'ਚ ਵੀ ਦਿਖਾਈ ਸੀ। ਉਹ ਦੇਖ ਕੇ ਭੈਣ ਆਈ ਆ, ਇਹਨਾਂ ਦੇ ਬਾਪੂ ਦੇ ਪੱਟ ਤੇ ਮੋਰਨੀ ਬਣੀ ਸੀ ਤੇ ਇਹਨਾਂ ਨੇ ਫੋਟੋ ਵੀ ਦਿਖਾਈ ਆ ਅੱਜ ਤੋਂ 18 ਸਾਲ ਪੁਰਾਣੀ। ਉਹਦੇ ਵਿੱਚ ਕੁਝ ਜ਼ਿਆਦਾ ਸਮਝ ਨਹੀਂ ਆ ਰਹੀ। ਇਦਾਂ ਹੀ ਇਹ ਵੀਰਾ ਆਪਣੇ ਮਾਮੇ ਨੂੰ ਲੱਭਦਾ ਆਇਆ। ਇਹਦੇ ਮਾਮੇ ਦੇ ਵੀ ਪੱਟ ਤੇ ਮੋਰਨੀ ਵੀ ਸੀ ਉਹਨਾਂ ਦੇ?
ਪਿੱਠ ਤੇ ਨਾ ਨਾਲ ਨਿਸ਼ਾਨ ਸੀਗਾ ਟੀਕੇ ਦਾ ਪੱਕਿਆ।
ਟੀਕੇ ਦਾ ਪੱਕੇ ਦਾ ਨਿਸ਼ਾਨ ਸੀ। ਪਰ ਜਿਹੜੀ ਇਹਨਾਂ ਕੋਲ ਤਸਵੀਰ ਆ ਉਹ ਥੋੜੀ ਬਹੁਤੀ ਸਾਨੂੰ ਲੱਗਦੀ ਆ ਵੀ ਬਾਪੂ ਨਾਲ ਮੈਚ ਕਰਦੀ ਆ। ਹੁਣ ਆਪਾਂ ਬਾਪੂ ਜੀ ਨੂੰ ਮਿਲਦੇ ਆ, ਹਸਪਤਾਲ 'ਚ ਦਾਖਲ ਆ।
ਜੇਰੇ ਇਲਾਜ ਨੇ ਸੁਪਨਿਆਂ ਦੇ ਹਸਪਤਾਲ ਦੇ ਵਿੱਚ, ਤੇ ਉਹਨਾਂ ਦਾ ਸੁਪਨਿਆਂ ਦੇ ਹਸਪਤਾਲ 'ਚ ਇਲਾਜ ਚੱਲਦਾ। ਪਤਾ ਨਹੀਂ 18 ਸਾਲ ਪੁਰਾਣਾ ਘਰੋਂ ਗੁੰਮਿਆ ਹੋਇਆ ਬਾਪੂ ਲੱਭੂਗਾ ਅੱਜ, ਜਾਂ ਜਿਹੜਾ 2012 ਦੇ ਵਿੱਚ 12 ਸਾਲ ਪਹਿਲਾਂ ਗੁੰਮਿਆ ਸੀ ਉਹ ਲੱਭੂਗਾ। ਇੱਕ ਦਾ ਮਾਮਾ, ਇੱਕ ਦਾ ਬਾਪੂ ਆ, ਪਰ ਸਾਡਾ ਬਾਪੂ ਆਪਦੇ ਘਰੇ ਜਾਵੇ, ਸਾਡੀ ਇਹੀ ਮਹਾਰਾਜ ਅੱਗੇ ਅਰਦਾਸ ਆ ਸੀ ਵੀ ਸਾਡੀ ਕੋਸ਼ਿਸ਼ ਵੀ ਹਮੇਸ਼ਾ ਇਹੀ ਰਹਿੰਦੀ ਆ। ਅਸੀਂ ਇੱਥੇ ਜਿਹੜੇ ਪੇਸ਼ੈਂਟ ਐਡਮਿਟ ਨੇ ਉਹਨਾਂ ਦੇ ਨਾਮ ਲਿਖਦੇ ਆ, ਇੱਥੇ ਉਹ ਬਾਪੂ ਦਾ ਨਾਮ ਅਨਨੋਨ ਹੀ ਲਿਖਿਆ ਹੋਇਆ ਵੀ ਉਹਦਾ ਹਜੇ ਤੱਕ ਸਾਨੂੰ ਨਾਂ ਹੀ ਨਹੀਂ ਪਤਾ ਲੱਗਿਆ ਬਾਪੂ ਦਾ। ਤੇ ਅੱਜ ਹੋ ਸਕਦਾ ਉਹ ਬਾਪੂ ਦਾ ਨਾਮ ਪਤਾ ਲੱਗ ਜਾਵੇ। ਬਾਪੂ ਬੈਠਾ। ਬਾਪੂ ਸਤਿ ਸ੍ਰੀ ਅਕਾਲ। ਉਹ ਕੀ ਹਾਲ ਨੇ?
ਠੀਕ ਹੀ ਆ ਜੀ।
ਠੀਕ ਆ।
ਠੀਕ ਹੀ ਆ ਜੀ।
ਬਾਪੂ ਤੇਰਾ ਨਾਂ ਕੀ ਆ?
ਠੀਕ ਹੀ ਆ ਜੀ।
ਉਹ ਨਾਂ ਤਾਂ ਦੱਸ ਦੇ ਕੀ ਆ। ਹੁਣ ਬਾਪੂ ਥੋੜਾ ਥੋੜਾ ਬੋਲਣ ਲੱਗ ਗਿਆ ਸੀ। ਸੌਰੀ, ਕੱਲ ਰਾਤ ਵੀ ਮੈਂ ਬਾਪੂ ਨਾਲ ਗੱਲ ਕੀਤੀ ਸੀ। ਐਦਾਂ ਹੀ ਜਿਹੜੀ ਗੱਲ ਦਾ ਰਿਪਲਾਈ ਮੰਗਦੇ ਆ ਉਹਨਾਂ ਕੋ ਦੇ ਦਿੰਦੇ ਆ ਰਿਪਲਾਈ। ਭੈਣੇ ਤੁਸੀਂ ਦੇਖੋ, ਤੁਹਾਡੇ ਪਿਤਾ ਜੀ ਤਾਂ ਨਹੀਂ ਲੱਗਦੇ? ਇੱਕ ਮਿੰਟ ਬਾਪੂ, ਆ ਫੜਾ ਦੇ, ਆ ਫੜੋ ਬਾਪੂ। ਇਧਰ ਝਾਕੀ ਸਾਹਮਣੇ, ਅੱਖਾਂ ਖੋਲ ਬਾਪੂ, ਅੱਖਾਂ ਖੋਲ, ਅੱਖਾਂ।
ਹਾਂ।
ਆ ਦੇ ਕੌਣ ਆਇਆ, ਅੱਖਾਂ ਖੋਲ।
ਹਾਂ। ਹਾਂ।
ਕੀ ਹਾਲ ਨੇ? ਮੈਨੂੰ ਪਛਾਣ ਲਿਆ? ਪਛਾਣ ਲਿਆ ਨਾ? ਇਹ ਤੈਨੂੰ ਮਿਲਣ ਆਇਆ ਅੱਜ ਬਾਈ। ਇਹ ਕਹਿੰਦੇ ਸਾਡੇ ਮਾਮਾ ਜੀ ਨੇ। ਆਹ ਭੈਣ ਜੀ, ਬਾਪੂ ਦੇ ਇੱਥੇ ਮੋਰਨੀ ਬਣੀ ਹੋਈ ਆ ਪੱਟ ਤੇ, ਇਹ ਆਹ ਵਾਲੀ।
ਹਾਂ।
ਸਾਦਾ ਮਾਮਾ।
ਦੇਖ ਸਕਦੇ ਹੋ ਜੀ।
ਹਾਂ ਦੇਖੋ ਦੇਖੋ,
ਓਏ।
ਉਹ ਨਹੀਂ ਹੈਗੀ। ਇੱਥੇ ਕੋਈ ਨਿਸ਼ਾਨ ਸੀ ਉਹਨਾਂ ਦੇ?
ਪਿੱਠ ਤੇ ਦੇਖੀ।
ਕੀ ਨਿਸ਼ਾਨ ਸੀ?
ਇਹ ਉਹਨਾਂ ਦੇ ਨਾਲ ਜਨਮ ਤੋਂ ਹੀ ਆਹ ਚੀਜ਼ ਤੇ ਗਲੀਆਂ ਸੀਗੀਆਂ ਪਹਿਲਾਂ ਤੋਂ ਹੀ ਦੋਨੇ ਕੰਨਾਂ ਤੇ।
ਕੰਨਾਂ ਦੇ ਵਿੱਚ ਗਲੀਆਂ ਸੀ?
ਨਹੀਂ, ਹਾਂਜੀ, ਮਤਲਬ ਆਹ ਚੀਜ਼ ਆ ਜਿਹੜੀ ਨਾ, ਆਹ ਚੀਜ਼ ਇੱਥੇ ਸੀ।
ਕਿਵੇਂ? ਹਾਂ, ਅੱਛਾ, ਇੱਥੇ ਗਲੀਆਂ ਸੀ।
ਆਪਣੇ ਆਪ ਹੀ ਸੀਗੀਆਂ, ਨਹੀਂ ਹੈ ਆਹ ਚੀਜ਼ ਦੇ ਵਿੱਚ, ਇੱਧਰ ਨਹੀਂ, ਇੱਧਰ ਸੀ।
ਅੱਛਾ, ਮੂਹਰਲੇ ਪਾਸੇ।
ਹਾਂਜੀ, ਕੁਦਰਤੀ ਉਹ ਸੀ ਮਹਾਰਾਜ ਵੱਲੋਂ।
ਹਾਂ। ਹਾਏ।
ਠੀਕ ਹੈ, ਠੀਕ ਹੈ, ਠੀਕ।
ਬਾਪੂ, ਨਾਮ ਕੀ ਦੱਸ ਰਹੇ ਹੋ ਆਪਣਾ?
ਬਾਪੂ ਤੇਰਾ ਨਾਂ ਕੀ ਆ?
ਓ।
ਨਾਂ ਤਾਂ ਦੱਸ ਦੇ ਕੀ ਆ, ਦੱਸ ਦੇ ਯਾਰ, ਉਹ ਦੱਸ ਦੇ ਨਾਂ। ਤੇਰਾ ਨਾਂ ਸਾਦਾ ਵਾ?
ਹਾਂ।
ਕੀ ਨਾਂ? ਉੱਠ ਕੇ ਲਾ, ਢੂਈ ਲਾ ਮਾੜੀ ਜੀ। ਆ ਢੂਈ ਦਿਖਾ ਮੈਨੂੰ, ਢੂਈ ਤੇ ਸੱਟ ਲੱਗੀ ਆ ਤੇਰੇ? ਹੈ ਤੁਹਾਡਾ ਨਿਸ਼ਾਨ ਹੈ ਕੋਈ?
ਕੋਈ ਨਾ ਇੱਥੇ ਪੱਕ ਗਿਆ ਸੀਗਾ, ਵੱਡਾ ਗੁੰਮੜ ਬਣ ਗਿਆ ਸੀ ਲੱਤ ਤੇ।
ਹੂੰ।
ਨਹੀਂ ਜੀ, ਆਹ ਚੀਜ਼।
ਬਾਪੂ, ਤੇਰਾ ਨਾਮ ਕੀ ਹੈ ਬਾਪੂ? ਕਿੱਥੋਂ ਦੇ ਹੋ?
ਨਾਮ ਦੱਸ ਦੇ ਬਾਪੂ, ਨਾਮ ਦੱਸ ਦੇ ਬਾਪੂ।
ਕੀ ਖਾਣਾ ਵਾ? ਕੀ ਖਾਣਾ ਮੈਨੂੰ ਦੱਸੋ।
ਇਹ ਉਹੀ ਕਹੀ ਜਾਂਦੇ ਆ ਬਸ, ਇਹ ਤਾਂ ਉਦਣ ਦਾ ਹੀ ਕਹੀ ਜਾਂਦੇ ਏਦਾਂ।
ਕੀ ਕਿੱਥੋਂ?
ਪਾਣੀ।
ਪਾਣੀ ਪੀਣਾ?
ਪਾਣੀ ਪਿਆ ਦਿੰਦੇ, ਪਾਣੀ ਪਿਲਾ ਕੇ ਆ ਲੈ,
ਪਾਣੀ ਪਿਲਾ ਦਿੰਦੇ ਆ। ਅੱਖ ਤੋਂ ਦੀਂਦਾ ਵਾ?
ਪਾਣੀ। ਪਾਣੀ।
ਆ ਲੈ ਬਾਪੂ, ਪਾਣੀ ਪੀ ਲੈ, ਲੈ ਪਾਣੀ ਪੀ ਲੈ ਬਾਪੂ, ਲੈ ਪਾਣੀ ਪੀ ਲੈ।
ਲੈ ਖੜੇ ਹੋ। ਚਲੋ ਖੜੇ ਹੋ।
ਅੱਛਾ, ਮੈਨੂੰ ਨਾਮ ਤਾਂ ਦੱਸ ਦਿਓ ਤੁਹਾਡਾ ਕੀ ਆ?
ਲੈ ਬਾਪੂ, ਪਾਣੀ ਪੀ ਲੈ।
ਆਪਾਂ ਤੁਹਾਡੇ ਪਿੰਡ ਲੈ ਕੇ ਜਾਣਾ, ਨਾਮ ਤਾਂ ਦੱਸੋ।
ਬਾਪੂ ਜੀ, ਨਾਮ ਦੱਸ ਦਿਓ ਕੋਈ।
ਕੀ ਨਾਮ ਬਾਪੂ ਤੇਰਾ? ਹੈ ਬਾਪੂ, ਤੇਰਾ ਨਾਂ ਕੀ ਆ? ਦੱਸ ਦੇ ਯਾਰ ਬਾਪੂ, ਓਏ ਦੱਸ ਦੇ ਯਾਰ ਬਾਪੂ, ਕੀ ਨਾਂ ਤੇਰਾ? ਚੱਲ ਨਾਂ ਦੱਸ ਦੇ ਕੀ ਆ, ਕੱਲਾ ਨਾਂ ਦੱਸ ਦੇ, ਕੀ ਨਾਮ ਆ ਤੇਰਾ?
ਕਿੰਨੇ ਬੱਚੇ ਆ ਤੁਹਾਡੇ
ਹੈ ਬਾਪੂ, ਕੀ ਨਾਂ ਤੇਰਾ?
ਫੈਮਿਲੀ 'ਚ?
ਬਾਪੂ, ਕਿਹੜਾ ਪਿੰਡ ਆ ਤੇਰਾ? ਹੈ ਬਾਪੂ, ਬੱਚੇ ਹੈਗੇ ਤੇਰੇ? ਹੈ ਬਾਪੂ, ਬੱਚੇ ਹੈਗੇ ਆ? ਓ ਬਾਪੂ, ਦੱਸ ਦੇ ਯਾਰ, ਦੱਸ ਦੇ ਯਾਰ ਬਾਪੂ, ਉਹ ਦੱਸ ਦੇ।
ਹੈ ਪਾਪਾ, ਦੱਸ ਦਿਓ।
ਕੀ ਨਾਮ ਆ ਤੇਰਾ ਬਾਪੂ? ਇਹ ਬਾਪੂ, ਮੋਰਨੀ ਕਿੱਥੋਂ ਪਵਾਈ ਸੀ ਆਹ ਪੱਟ ਤੇ? ਮੇਲੇ ਤੋਂ? ਹੈ ਬਾਪੂ,
ਮੇਰਾ ਮਾਈਂਡ ਉਹ ਹੋਇਆ ਜੀ।
ਮੇਲੇ ਤੋਂ ਪਵਾਈ ਸੀ ਬਾਪੂ ਮੋਰਨੀ? ਹੈ, ਕਿਹੜੇ ਮੇਲੇ ਤੋਂ?
ਕਿਹੜੇ
ਕਿਹੜੇ ਮੇਲੇ ਤੋਂ ਪਵਾਈ ਸੀ ਬਾਪੂ? ਕਿਹੜੇ ਤੋਂ? ਕੀ ਨਾਮ ਮੇਲੇ ਦਾ? ਕਿੱਥੋਂ ਵਾਲਾ ਮੇਲਾ?
ਦਰੇਸੀ ਵਾਲਾ ਕਿਹੜਾ, ਘੰਟਾ ਘਰ ਵਾਲਾ ਕਿਹੜਾ
ਹੈ ਬਾਪੂ, ਕਿਹੜੇ ਮੇਲੇ ਤੋਂ ਪਵਾਈ ਸੀ? ਉਹ ਬਾਪੂ,
ਹੈ ਬਾਬਾ ਜੀ? ਨਾਮ ਦੱਸੋ, ਕੀ ਹੈ ਤੁਹਾਡਾ ਨਾਮ? ਪਤਾ ਨਹੀਂ? ਬੱਚਿਆਂ ਦਾ, ਘਰ ਦਾ ਕਿਸੇ ਮੈਂਬਰ ਦਾ ਨਾਮ, ਕਿਸੇ ਦਾ ਨਹੀਂ ਪਤਾ ਨਾਮ? ਘਰ ਪਤਾ ਕਿੱਥੇ ਆ, ਐਡਰੈਸ ਕੁਛ?
ਬਾਪੂ, ਡਾਕਟਰਾਂ ਨੇ ਇਲਾਜ ਕਰਨਾ ਤੇਰਾ, ਫਾਈਲ 'ਚ ਨਾਮ ਲਿਖਣਾ। ਉਹ ਕਹਿੰਦੇ ਨਾਮ ਦੱਸੋ ਪੁੱਛ ਕੇ ਕੀ ਨਾਮ ਆ। ਕੀ ਨਾਮ ਲਿਖਾਂ ਉੱਥੇ? ਹੈਂ ਬਾਪੂ, ਫਾਈਲ ਦੇ ਵਿੱਚ ਕੀ ਨਾਮ ਲਿਖੀਏ ਤੇਰਾ? ਤੇਰੀ ਅਲਟਰਾਸਾਊਂਡ ਕਰਾ ਕੇ ਲੈ ਕੇ ਆਉਣੀ ਹੈ ਢਿੱਡ ਦੀ, ਉਹ ਕਹਿੰਦੇ ਨਾਮ ਲਿਖਾਓ ਪਹਿਲਾਂ।
ਆ ਜਿਹੜਾ ਜ਼ਖਮ ਹੋਇਆ ਹੱਥ ਤੇ ਆ, ਸਾਰੇ ਠੀਕ ਹੋ ਜਾਣਗੇ। ਦੱਸ ਤਾਂ ਸਹੀ ਨਾਮ ਉੱਥੇ ਕੀ ਲਿਖੀਏ?
ਕੀ ਨਾਮ ਲਿਖੀਏ ਬਾਪੂ ਉੱਥੇ? ਹੈਂ ਬਾਪੂ, ਓ ਬਾਪੂ, ਕੀ ਨਾਮ ਲਿਖੀਏ ਦੱਸ ਬਾਪੂ। ਬਾਪੂ ਦੱਸਣਾ ਨਹੀਂ ਚਾਹੁੰਦੇ ਇਹ ਨਾ, ਜਿਹੜਾ ਇਹਨਾਂ ਦਾ ਬਿਹੇਵੀਅਰ ਆ, ਇਹ ਚਾਹੁੰਦੇ ਨਹੀਂ ਵੀ ਮੈਂ ਦੱਸਾਂ।
ਹਾਂ, ਚਾਹੁੰਦੇ ਨਹੀਂ।
ਕਈ ਬੰਦੇ ਦੁਖੀ ਇੰਨੇ ਹੁੰਦੇ ਆਪਣਿਆਂ ਤੋਂ, ਮਤਲਬ ਉਹਨਾਂ ਨੂੰ ਐ ਹੁੰਦਾ ਵੀ ਵਾਪਸ ਨਾ ਛੱਡੇ ਆਉਣ ਮੈਨੂੰ ਫੇਰ ਦੁਬਾਰਾ ਉੱਥੇ, ਵੀ ਜਿਹਨਾਂ ਨੂੰ ਪਤਾ ਲੱਗ ਗਿਆ ਮੈਂ ਕੌਣ ਆ, ਮੈਨੂੰ ਛੱਡ ਆਉਣਗੇ।
ਸਹੀ। ਅਸੀਂ 12 ਸਾਲਾਂ ਤੋਂ ਸਰ ਦੇਖ ਲਓ ਵੀ ਕੋਈ ਇਹੋ ਜਿਹਾ ਪਿੰਡ ਨਹੀਂ, ਸ਼ਹਿਰ ਨਹੀਂ ਛੱਡਿਆ ਜਿੱਥੇ ਨਾ ਇਹਨਾਂ ਨੂੰ ਲੱਭਿਆ ਹੋਵੇ, ਪਰ
ਅਸੀਂ ਇੱਥੇ ਵੀ ਆਏ ਸੀ ਵੀਰ ਜੀ, ਹੋ ਗਏ 3 ਕੁ ਸਾਲ।
ਜੀ।
ਉਦੋਂ ਵੇਖ ਕੇ ਗਏ ਸੀ ਨਾ, ਸਾਨੂੰ ਕਿਸੇ ਨੇ ਦੱਸਿਆ ਸੀ ਵੀ ਉੱਥੇ ਨਾ ਹੋਣ। ਫਿਰ ਉਦੋਂ ਹੈ ਨਹੀਂ ਸੀਗੇ, ਹੁਣ ਅੰਦਰ ਆਉਣ ਨਹੀਂ ਦਿੱਤਾ ਜਦੋਂ ਕਰੋਨਾ ਚੱਲਦਾ।
ਅੱਛਾ, ਉਦੋਂ ਕਰੋਨਾ ਸੀ।
ਕਰੋਨਾ ਦੇ ਟਾਈਮ 'ਚ ਆਏ ਸੀ।
ਕੋਈ ਨਾ, ਹੁਣ ਤੁਸੀਂ ਅੰਦਰ ਸਾਰੇ ਗੇੜਾ ਤੁਹਾਡਾ ਮੈਂ ਕਹਿੰਦਾ ਮੁੰਡੇ ਨੂੰ ਲਵਾਉਂਦੇ ਆ। ਸਾਡੇ ਕੋਲੇ ਕਈ ਬੰਦੇ ਨੇ ਜਿਹੜੇ ਅਨਨੋਨ ਆ, ਜਿਹਨਾਂ ਦਾ ਪਤਾ ਹੀ ਨਹੀਂ।
ਹਾਂਜੀ, ਕੋਈ ਗੱਲ ਨਹੀਂ।
ਤੁਸੀਂ ਨਿਗਾਹ ਮਾਰੋ, ਹਨਾ। ਠੀਕ ਹੈ ਬਾਪੂ, ਫਿਰ ਕਰ ਲਾ ਰੈਸਟ, ਕੋਈ ਨਾ। ਚੰਗਾ ਬਾਪੂ,
ਅਸੀਂ ਫਿਰ ਵੀ ਉੱਦਾਂ ਹਫ਼ਤੇ ਤੱਕ ਗੇੜਾ ਮਾਰਾਂਗੇ, ਜੇ ਮਾੜਾ ਮੋਟਾ ਆਨਸਰ ਦਿੱਤਾ ਤਾਂ, ਹੈ ਨਾ।
ਕੋਈ ਨਾ, ਕੋਈ ਗੱਲ ਨੀ, ਕੋਈ ਗੱਲ ਨੀ, ਜਦੋਂ ਮਰਜ਼ੀ ਮਾਰੋ ਚੱਕਰ।
ਤੇ ਇਹ ਬਾਪੂ ਹਜੇ ਅਣਜਾਲਾ ਬਾਪੂ ਦਾ, ਜਿਹੜਾ ਆਪਣੇ ਘਰ ਦਾ ਜਾਂ ਆਪਣੇ ਘਰਦਿਆਂ ਦਾ ਸ਼ਾਇਦ ਨਹੀਂ ਬਣਿਆ। ਤੇ ਇਹਨਾਂ ਦੇ ਮਾਂ ਪਿਓ ਵੀ ਲੱਭਣ, ਭੈਣ ਆਪਣੇ ਫਾਦਰ ਨੂੰ ਲੱਭਦੀ ਫਿਰਦੀ ਆ, ਵੀਰ ਆਪਣੇ ਮਾਮੇ ਨੂੰ ਲੱਭਦਾ ਫਿਰਦਾ। ਤੇ ਆਹ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ, ਇਹ ਵੀਰ ਦੇ ਮਾਮਾ ਜੀ ਆ। ਕੀ ਨਾਂ ਸੀ ਉਹਨਾਂ ਦਾ?
ਸਾਧੂ ਰਾਮ ਜੀ।
ਸਾਧੂ ਰਾਮ ਜੀ, 2012 ਚ ਗੁੰਮ ਗਏ ਸੀਗੇ। ਤੇ ਇਦਾਂ ਹੀ ਇਹ ਭੈਣ ਦੇ ਫਾਦਰ ਸਾਹਿਬ ਨੇ, ਉਹਨਾਂ ਦਾ ਕੀ ਨਾਮ ਭੈਣੇ?
ਮੇਜਰ।
ਮੇਜਰ ਸਿੰਘ। ਤੇ ਇਹ ਕਰੀਬ 2006-7 ਦੇ ਵਿੱਚ ਗੁੰਮ ਗਏ ਸੀਗੇ ਤੇ ਇਹਨਾਂ ਦਾ ਵੀ ਕੁਝ ਪਤਾ ਨਹੀਂ ਲੱਗ ਰਿਹਾ। ਕਿੱਥੋਂ ਗੁੰਮੇ ਸੀ ਭੈਣੇ ਇਹ?
ਇਹ ਟੋਡਰਪੁਰ ਤੋਂ, ਮਤਲਬ ਪਤਾ ਤਾਂ ਅਸੀਂ ਕਰਿਆ ਸੀਗਾ ਕਈ ਵਾਰੀ ਆ, ਖੰਨੇ ਕੋਲ ਸਲਾਣਾ, ਉੱਥੇ ਗਏ ਜੀ, ਉੱਥੋਂ ਦਿੱਲੀ ਲੰਘ ਗਏ, ਵਾਪਸ ਆਏ ਨਹੀਂ ਹੈ।
ਯਾਨੀ ਕਿ ਸਮਰਾਲੇ ਜ਼ਿਲ੍ਹੇ ਦਾ, ਲੁਧਿਆਣੇ ਜ਼ਿਲ੍ਹੇ ਦਾ ਹੀ ਸਮਰਾਲਾ ਤਹਿਸੀਲ ਦਾ ਬਾਪੂ ਆ, ਉੱਥੋਂ ਹੀ ਗੁੰਮਿਆ ਟੋਡਰਪੁਰ ਪਿੰਡ ਤੋਂ। ਤੇ ਇਹ ਬਾਈ ਹੁਣੀ ਹੈਗੇ ਨੇ ਲੁਧਿਆਣੇ ਸ਼ਹਿਰ ਤੋਂ, ਤੇ ਇਹਨਾਂ ਦੇ ਵੀ ਇੱਥੋਂ ਹੀ ਗੁੰਮਿਆ ਕਿਤੋਂ ਬਾਈ। ਤੇ ਯਾਨੀ ਕਿ ਜੇ ਇਹ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ, ਤੇ ਜੇ ਕੋਈ ਪਹਿਚਾਣਦਾ ਵਾ ਤਾਂ ਇਹਨਾਂ ਨੰਬਰਾਂ ਤੇ ਸੰਪਰਕ ਕਰੇ। waheguru ਜੀ ਕਾ ਖਾਲਸਾ, waheguru.